ਗੱਲ ਸੁਣ ਕੁੜੀਏ ਨੀ ਬਹਿ ਜਾ ਮੇਰੇ ਕੋਲ, ਦਿਲ 'ਚ ਵਸਾ ਲਈਂ ਜਿਹੜੇ ਕਹਿਣੇ ਤੈਨੂੰ ਬੋਲ। ਗੱਲ ਸੁਣ ਕੁੜੀਏ ਨੀ ਬਹਿ ਜਾ ਮੇਰੇ ਕੋਲ, ਦਿਲ 'ਚ ਵਸਾ ਲਈਂ ਜਿਹੜੇ ਕਹਿਣੇ ਤੈਨੂੰ ਬੋਲ। ਨੀ ਹਰ ਇੱਕ ਗੱਭਰੂ ਦੀ ਨਿਗਾਹ ਵਿੱਚ ਤੇਰੇ ਹੀ ਨਜ਼ਾਰੇ ਕੁੜੀਏ। ਓ ਨਖਰੇ ਬਾਜ਼ਾਰ ਵਿੱਚ ਕਰਿਆ ਨਾ ਕਰ, ਪੱਟੇ ਜਾਣਗੇ ਦੁਕਾਨਾਂ ਵਾਲੇ ਸਾਰੇ ਕੁੜੀਏ। ਓ ਨਖਰੇ ਬਾਜ਼ਾਰ ਵਿੱਚ ਕਰਿਆ ਨਾ ਕਰ, ਪੱਟੇ ਜਾਣਗੇ ਦੁਕਾਨਾਂ ਵਾਲੇ ਸਾਰੇ ਕੁੜੀਏ। ਵੇ ਮੈਂ ਤਾਂ ਆਪਣੀ ਵੇ ਮੌਜ ਮਸਤੀ 'ਚ ਰਹਿਨੀ ਆਂ, ਮੈਨੂੰ ਦੱਸ ਭਲਾ ਵੇ ਮੈਂ ਕਿਸੇ ਦਾ ਕੀ ਲੈਨੀ ਆਂ। ਮੈਂ ਤਾਂ ਆਪਣੀ ਵੇ ਮੌਜ ਮਸਤੀ 'ਚ ਰਹਿਨੀ ਆਂ, ਮੈਨੂੰ ਦੱਸ ਭਲਾ ਵੇ ਮੈਂ ਕਿਸੇ ਦਾ ਕੀ ਲੈਨੀ ਆਂ। ਆਖਦੇ ਨੇ ਤੈਨੂੰ ਜਿਹੜੇ, ਉਹਨਾਂ ਨੂੰ ਤੂੰ ਮੇਰੇ ਵੱਲੇ ਕਰ ਮੁੰਡਿਆ। ਵੇ ਚਾਰ ਦਿਨ ਦੁਨੀਆ ਤੇ ਲੁੱਟਣੇ ਨਜ਼ਾਰੇ, ਕੋਈ ਪਤਾ ਨਹੀਂ ਕਦੋਂ ਮੈਂ ਜਾਣਾ ਮਰ ਮੁੰਡਿਆ। ਵੇ ਚਾਰ ਦਿਨ ਦੁਨੀਆ ਤੇ ਲੁੱਟਣੇ ਨਜ਼ਾਰੇ, ਕੋਈ ਪਤਾ ਨਹੀਂ ਕਦੋਂ ਮੈਂ ਜਾਣਾ ਮਰ ਮੁੰਡਿਆ। ਚਾਰ ਦਿਨ ਦੁਨੀਆ ਤੇ ਲੁੱਟਣੇ ਨਜ਼ਾਰੇ, ਕੋਈ ਪਤਾ ਨਹੀਂ ਕਦੋਂ ਮੈਂ ਜਾਣਾ ਮਰ ਮੁੰਡਿਆ ਵੇ।